ਤੁਸੀਂ ਦੇਖ ਰਹੇ ਹੋ ਵਾਰਸ ਪੰਜਾਬ ਦੇ ਸੰਸਥਾ ਵੱਲੋਂ ਤਖਤ ਸ੍ਰੀ ਤਲਵੰਡੀ ਸਾਬੋ ਤੋਂ ਕੱਢੀ ਗਈ ਪੈਦਲ ਯਾਤਰਾ।
ਦੀ ਸ਼ਾਨ ਹੈ।
ਆਹ ਦੇਖੋ,
ਸਿੱਖ ਪੰਥ ਦੀ ਸ਼ਾਨ ਹੈ।
ਭਾਈ ਅੰਮ੍ਰਿਤਪਾਲ ਸਿੰਘ
ਰਿਹਾ
ਜੀ ਦੇ ਪਿਤਾ ਜੀ ਅਤੇ ਭਾਈ ਦੀਪ ਸਿੱਧੂ ਜੀ।
ਪਹਿਰਾ ਦਿਆਂਗੇ ਠੋਕ ਕੇ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।
ਇਹ ਦੇਖੋ ਦਸ਼ਮੇਸ਼ ਪੈਦਲ ਯਾਤਰਾ।
ਦਿਆਂਗੇ ਠੋਕ ਕੇ। ਸੰਦੀਪ ਸਿੰਘ ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਭਾਈ ਦੀਪ ਸਿੱਧੂ ਜੀ ਵਿੱਚ ਉਹਨਾਂ ਦੇ ਭਰਾ ਮਨਦੀਪ ਸਿੱਧੂ ਜੀ ਸ਼ਾਮਲ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਜੀ ਪੈਦਲ ਯਾਤਰਾ ਵੀ ਸ਼ਾਮਲ ਹਨ ਤੇ ਨਾਲ ਆ ਦੇਖੋ।